ਦੇਖੋ ਜੋ ਇਸ ਵੇਲੇ ਦੀਆਂ ਖਬਰਾਂ ਹਨ ਮੈਂ ਹੁਣੀ ਸ਼ਿਵਰਾ ਚੋਹਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਪਿਊਸ਼ ਗੋਇਲ ਜੀ ਨਾਲ ਗੱਲ ਕਰ ਰਿਹਾ ਸੀ ਤੇ ਉਹਨਾਂ ਨੇ ਕਿਹਾ ਵੀ ਲਗਾਤਾਰ 4 ਘੰਟੇ ਸੱਤਵੇਂ ਰਾਉਂਡ ਦੀ ਬਹੁਤ ਵਧੀਆ ਸਾਡੀ ਮੀਟਿੰਗ ਕਿਸਾਨਾਂ ਨਾਲ ਹੋਈ ਤੇ ਅਸੀਂ ਸਾਰੀ ਰਿਪੋਰਟ ਪ੍ਰਧਾਨ ਮੰਤਰੀ ਜੀ ਨੂੰ ਦਿੱਤੀ ਤੇ ਜਦੋਂ ਉਤਰੇ ਨੇ ਉਰੇ ਦਿੱਲੀ ਆ ਕੇ ਹੋਗੇ ਪਰ ਪੰਜਾਬ ਸਰਕਾਰ ਬਹੁਤ ਜਿੰਨੀ ਮੈਂ ਸਮਝ ਨਿੰਦਿਆ ਕੀਤੀ ਜਾਵੇ ਉਨੀ ਘੱਟ ਆ ਉਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ ਉਹ ਤੁਸੀਂ ਤਾਂ ਪੰਜਾਬ ਦੀ ਸਰਕਾਰ ਹੋ ਤੁਸੀਂ ਤਾਂ ਕੋਈ ਬਗਾਨੇ ਨਹੀਂਗੇ ਕਿਤੇ ਬਗਾਨਾ ਚਲੋ ਕੋਈ ਵੀ ਨਹੀਂਗਾ ਦੇਸ਼ ਚ ਪਰ ਤੁਸੀਂ ਤਾਂ ਤੁਹਾਨੂੰ ਤਾਂ ਬਣਾਇਆ ਇਹਨਾਂ ਨੇ ਸਾਡਾ ਵਿਰੋਧ ਕਰਕੇ ਤੁਹਾਨੂੰ ਵੋਟਾਂ ਪਾਈਆਂ ਤੁਹਾਡੀ ਸਰਕਾਰ ਬਣਾਈ ਅੱਜ ਤੁਸੀਂ ਸ਼ਰਮ ਕਰੋ ਭਗਵੰਤ ਮਾਨ ਸਾਹਿਬ ਸ਼ਰਮ ਕਰੋ ਤੁਸੀਂ ਸਿਰਫ ਕੇਜਰੀਵਾਲ ਦੇ ਜਿਹੜਾ ਤਿੰਨ ਦਿਨ ਕੇਜਰੀਵਲ ਰਿਹਾ ਹੈ ਪੰਜਾਬ ਦੇ ਵਿੱਚ ਤੇ ਉਹਨੇ ਬਾਏ ਇਲੈਕਸ਼ਨ ਕਰਕੇ ਬਾਏ ਇਲੈਕਸ਼ਨ ਤੁਸੀਂ ਇਸ ਤਰੀਕੇ ਨਾਲ ਵੰਡਦੇ ਹੋ ਤੁਸੀਂ ਸ਼ਹਿਰ ਤੇ ਦਿਹਾਤੀਆਂ ਨੂੰ ਪਿੰਡੂਆਂ ਨੂੰ ਵੰਡ ਰਹੇ ਹੋ ਇਹ ਨਹੀਂ ਵੀ ਸਭ ਨੂੰ ਬਰਾਬਰ ਹੁਣ ਤੁਸੀਂ ਉਦਣ ਦਾ ਨਹੀਂ ਕੀਤਾ ਹੁਣ ਤੁਸੀਂ ਸਿਰਫ ਸ਼ਹਿਰ ਦੀ ਵੋਟ ਲੈਣ ਲਈ ਉਹ ਪੰਜਾਬ ਚ ਸ਼ਹਿਰੀ ਸਿੱਖ ਹਿੰਦੂ ਐਸਸੀ ਸਭ ਇਕੱਠੇ ਨੇ ਤੁਸੀਂ ਸਿਰਫ ਇਸ ਵੇਲੇ ਆਪਣੀ ਜਿਹੜੀ ਥੋੜੀ ਕਿਉਂਕਿ ਕੇਜਰੀਵਲ ਨੇ ਰਾਜ ਸਭਾ ਦਾ ਐਮਪੀ ਬਣਨਾ ਉਹਨੂੰ ਇਹ ਡਰਾ ਵੀ ਕਿਤੇ ਜੇ ਸੰਜੀਵ अरोੜਾ ਹਾਰ ਗਿਆ ਮੇਰੀ ਸੀਟ ਰਹਿ ਜੂ ਤੇ ਸਾਰਾ ਜੋ ਗੱਲਾਂ ਸੁਣ ਕੇ ਵੀ ਵੈਸਟ ਹਲਕਾ ਲੁਧਿਆਣੇ ਦਾ ਮੈਂ ਕਿਵੇਂ ਜਿੱਤਾਂ ਉਹ ਜਿੱਤਣ ਲਈ ਤੁਸੀਂ ਇਹ ਹੱਥਕੰਡਾ ਵਰਤਿਆ ਏ ਅੱਜ ਤੁਸੀਂ 14 ਦੇ 14 ਲੀਡਰ ਚਾਹੇ ਕਰਨਾਟਕ ਤੋਂ ਆਏ ਸੀ ਉਹ ਵੀ ਤੁਸੀਂ ਚੱਕੇ ਮੈਂ ਤਾਂ ਹੀ ਕਹਿੰਦਾ ਸੀ ਪ੍ਰਭੂ ਮੈਂ ਆਪਣੀ ਗੱਲ ਫਿਰ ਵੀ ਨਹੀਂ ਲਿਆਉਂਦਾ ਪਰ ਅਸੀਂ ਲੋਕ ਇੱਕ ਇੱਕ ਸਾਲ ਸਵਾ ਸਾਲ ਤੁਹਾਡੇ ਨਾਲ ਬੈਠੇ ਆਂ ਤੇ ਇਸ ਕਰਕੇ ਅੱਜ ਜੋ ਤੁਸੀਂ ਕੀਤਾ ਤੇ ਸਾਡੇ ਕੈਬਨਿਟ ਸਭ ਤੋਂ ਸੀਨੀਅਰ ਮਿਸਟਰ ਸ਼ਿਵਰਾਜ ਚੋਹਾਨ ਜੀ ਪਿਊਸ਼ੀ ਜੋਸ਼ੀ ਜੀ ਤਿੰਨ ਕੈਬਨਿਟ ਐਡੇ ਵੱਡੇ ਮਿਸਟਰਾਂ ਨਾਲ ਗੱਲਬਾਤ ਵੀ ਸਿਰੇ ਲੱਗੇ ਤੇ ਅਗਲੀ ਡੇਟ ਦੇ ਕੇ ਆਏ ਆ ਇਹਨਾਂ ਨੂੰ ਇਹ ਸੀ ਵੀ ਇੱਕ ਵੈਸਟ ਹਾਲ ਕੇ ਜਤੀਏ ਉਦੋਂ ਬਾਅਦ ਕਿਤੇ ਸੈਂਟਰਲ ਗਵਰਨਮੈਂਟ ਕਿਤੇ ਇਹ ਗੱਲ ਖਤਮ ਨਾ ਕਰ ਜੇ ਕਿਤੇ ਗੱਲ ਨੇੜੇ ਨਾ ਲਾ ਜਾਵੇ ਗੱਲ ਕਿਉਂਕਿ ਮੁਕਦੀ ਲੱਗਦੀ ਸੀ ਗੱਲਾਂ ਮੰਗਾ ਪੂਰੀਆਂ ਹੁੰਦੀਆਂ ਦੇਖਦੀਆਂ ਸੀ ਇਸ ਕਬਰਾਹਣਡ ਚ ਇਹਨਾਂ ਨੇ ਬੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਆਪਸ ਵਿੱਚ ਨੇੜਤਾ ਕਿਉਂਕਿ ਦੋ ਦਿਨ ਪਹਿਲਾਂ ਹੀ ਪ੍ਰੈਸ ਮਿਸਟਰ ਸਾਹਿਬ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਅਸ਼ੀਰਵਾਦ ਲੈ ਕੇ ਆਏ ਇਹਨਾਂ ਦੇ ਮਨ 'ਚ ਇਹ ਟੜਕੂ ਪੈ ਗਿਆ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਇਕੱਠੇ ਨਾ ਹੋ ਜਾਣ ਇਹ ਕਿਤੇ ਇੱਕ ਦੂਜੇ ਨਾਲ ਜੱਫੀਆਂ ਨਾ ਫੈ ਜਾਣ ਸਾਡੇ ਪੰਜਾਬ ਨੂੰ ਕਿਤੇ ਫਾਇਦਾ ਨਾ ਹੋ ਜੇ ਤੁਸੀਂ ਦੋਹਾਂ ਗੱਲਾਂ ਦੇਖ ਕੇ ਇੱਕ ਤਾਂ ਇਹ ਘਬਰਾਹਟ ਵੀ ਨੇੜੇ ਹੁੰਦੇ ਜਾ ਰਹੇ ਆ ਜੱਫੀਆਂ ਪੈਂਦੀਆਂ ਲੱਗ ਰਹੀਆਂ ਐ ਮੋਦੀ ਸਾਹਿਬ ਤੇ ਕਿਸਾਨਾਂ ਦੀਆਂ ਇੱਕ ਉਹ ਦੂਜੀ ਜਿਹੜੀ ਵੈਸਟ ਹਲਕੇ ਤੁਸੀਂ 2 ਦਿਨ ਲਾਏ ਉੱਥੋਂ ਤੁਸੀਂ ਸਿਰਫ ਸੀਟ ਜਿੱਤਣ ਖਾਤਰ ਅੱਜ ਕਿਸਾਨਾਂ ਨੂੰ ਤੁਸੀਂ ਉਹਨਾਂ ਦੀ ਬਲੀ ਲੈ ਰਹੇ ਹੋ ਉਹ ਮਾਨਸਾ ਕਿੱਥੇ ਭੋਗੋਗੇ ਕਿੱਥੇ ਭੋਗੋਗੇ ਤੁਸੀਂ ਬਿਲਕੁਲ ਭੰਡ ਦਾ ਭੰਡ ਨਿਕਲਿਆ ਤੂੰ ਤੇਰੀ ਆਦਤ ਬਦਲ ਹੀ ਨਹੀਂ ਸਕਦੀ ਤੂੰ ਸਿਰਫ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦਾ ਅੱਜ ਪਤਾ ਲੱਗ ਗਿਆ ਵੀ ਕਿਸ ਤਰੀਕੇ ਨਾਲ ਤੂੰ ਅੱਜ ਪੰਜਾਬ ਨੂੰ ਦਾਤੇ ਲਾਤਾ ਪੰਜਾਬ ਦੇ ਕਿਸਾਨਾਂ ਨੂੰ ਦਾਤੇ ਲਾਤਾ ਆਪਣੀ ਸੀਟ ਬਚਾਉਣ ਖਾਤਰ ਕੇਜਰੀਵਾਲ ਨੂੰ ਖੁਸ਼ ਕਰਨ ਦਾ ਭਵੰਤਾ ਇਹ ਦੇਖੀ ਨਹੀਂ ਇਹਦਾ ਕੁਛ ਨਹੀਂ ਜਾਣਾ ਕੇਜਰੀਵਾਲ ਦਾ ਤੈਨੂੰ ਕਿਸੇ ਪਿੰਡ ਚ ਵੜ ਨਹੀਂ ਦੇਣਾ ਇਹ ਯਾਦ ਰੱਖੀ ਗੱਲ ਜਿਹੜਾ ਤੂੰ ਅੱਜ ਕਿਸਾਨਾਂ ਨਾਲ ਕੀਤਾ ਤੇ ਮੈਂ ਦੁਬਾਰਾ ਅਗਰਾਹਾ ਸਾਹਿਬ ਹੁਣੀ ਜਿਹੜੇ ਸਤਕਾਰਯੋਗ ਜੀਹਾਂ ਦੀ ਮੈਂ ਬਹੁਤ ਹੀ ਇੱਜ਼ਤ ਕਰਦਾ ਹਾਂ ਰਾਜੀਵਾਲ ਸਾਹਿਬ ਜਿਹੜੇ ਪੁਰਾਣੇ ਲੋਕ ਨੇ ਇਸ ਵੇਲੇ ਇਕੱਠੇ ਹੋ ਕੇ ਕੁਝ ਜਿਹੜੇ ਲੀਡਰ ਫੜੇ ਖੜ ਫੜੇ ਗਏ ਨੇ ਅਰੈਸਟ ਕੀਤੇ ਗਏ ਆ ਸਾਰੇ ਉਹਨਾਂ ਨਾਲ ਖੜੋ ਮੈਂ ਕਦੇ ਵੀ ਰਾਜੀਵ ਸਾਹਿਬ ਇੱਕ ਮੰਗਲਪੁਰ ਕਹਿੰਦਾ ਮੈਂ ਅਗਰਾਹਾਂ ਸਾਹਿਬ ਮੈਂ ਜਦੋਂ ਵੀ ਗੱਲ ਕੀਤੀ ਸੀ ਕਿਸਾਨਾਂ ਦੇ ਉਹ ਮੈਂ ਦੂਜੇ ਕਿਸਾਨਾਂ ਦੇ ਉਲਟ ਗੱਲ ਕੀਤੀ ਸੀ ਜਿਹੜੇ ਉੱਠੀ ਗੱਲ ਕਰਦੇ ਸੀ ਦੇਸ਼ ਦੇ ਵੰਡਣ ਦੀ ਗੱਲ ਕਰਦੇ ਸੀ ਉਹ ਲੀਡਰਾਂ ਦੇ ਬਾਰੇ ਪਰ ਮੇਰੇ ਥੋੜੇ ਪ੍ਰਤੀ ਅਗਰਾਹਾਂ ਸਾਹਿਬ ਮੈਂ ਇੱਕ ਸ਼ਬਦ ਵੀ ਕਦੇ ਮੈਂ ਸੁਣਿਆ ਕਿਸੇ ਵੀਡੀਓ 'ਚ ਇੱਕ ਸ਼ਬਦ ਵੀ ਮੈਂ ਅਗਰਾਹਾਂ ਸਾਹਿਬ ਜਿੱਦਣ ਦਾ ਐਜੀਟੇਸ਼ਨ ਸ਼ੁਰੂ ਹੋਇਆ ਮੈਂ ਇੱਕ ਸ਼ਬਦ ਵੀ ਕਦੇ ਸੋਚਿਆ ਮੈਂ ਨਹੀਂ ਵੀ ਮੈਂ ਤੁਹਾਡੇ ਖਿਲਾਫ ਕੋਈ ਵਰਡ ਕੱਢਾਂ ਮੂੰਹ ਚ ਨਾ ਮੈਂ ਕਦੇ ਕੱਢਣਾ ਤੁਸੀਂ ਤਾਂ ਕਿਸਾਨਾਂ ਦੇ ਮਤਲਬ ਐਡੇ بڑے ਲੀਡਰੋਂ ਸੀ ਸਮਰਪਿਤ ਤਾਂ ਤੁਹਾਨੂੰ ਇਸ ਕਰਕੇ ਮੈਂ ਇੱਕ ਗੱਲ ਮੈਂ ਸੁਣੀ ਸੀ ਕਿਤੇ ਇਹ ਗੱਲ ਕਹੀ ਤੁਸੀਂ ਪਰ ਜੇ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਲੱਗਦਾ ਮੈਂ ਗ੍ਰਾਹਨ ਸਾਹਿਬ ਤੁਹ ਤੋਂ ਹੱਥ ਜੋੜ ਕੇ ਜੇ ਕਿਸੇ ਨੇ ਕੋਈ ਗਲਤ ਗੱਲ ਕਹੀ ਵੀ ਆ ਤਾਂ ਵੀ ਮੈਂ ਹੱਥ ਜੋੜ ਕੇ ਤੁਹਾਨੂੰ ਮਾਫੀ ਮੰਗਦਾ ਅਸੀਂ ਕਿਸਾਨ ਦੇ ਪੁੱਤਾਂ ਅਸੀਂ ਸ਼ਹਾਦਤ ਦਿੱਤੀ ਆ ਪੰਜਾਬ ਲਈ ਥੋਡੀ ਉਮਰ ਤੋਂ ਥੋੜੇ ਵੱਡੇ ਮੇਰੇ ਦਾਦਾ ਰਿਸ਼ਤਾਰ ਬਿਨ ਸਿੰਘ ਸੀ ਤੁਹਾਨੂੰ ਤਾਂ ਪਤਾ ਤੁਸੀਂ ਉਸ ਸਮੇਂ ਦੇਖੇ ਆ ਉਹ ਤਾਂ ਆਪਣੀ ਜਾਨ ਦੇ ਕੇ ਅਸੀਂ ਪੰਜਾਬ ਦਾ ਕਦੇ ਮਾੜਾ ਸੋਚ ਸਕਦੇ ਆ ਪੰਜਾਬ ਦੇ ਲੋਕਾਂ ਦਾ ਕਦੇ ਸੁਪਨੇ ਵੀ ਨਹੀਂ ਮਾੜਾ ਸੋਚ ਸਕਦੇ ਪਰ ਅੱਜ ਭਗਵੰਤ ਮਾਨ ਤਿਆਰ ਹੋ ਜਾ ਤਿਆਰ ਹੋ ਜਾ ਡੜਾ ਤੋਂ ਡੜਾ ਹੁੰਦਾ ਹੈ ਜਿਹੜਾ ਤੁਸੀਂ ਗੱਲ ਕਹਿੰਦੇ ਸੀ ਨਾ ਹੁਣ ਲੱਗੂ ਪਤਾ ਭਗਵੰਤ ਮਾਨ